ਦੇਖੋ, ਪੰਜਾਬ ਸਰਕਾਰ ਦਾ ਕੀ ਹਾਲ ਹੈ। ਸਾਡੇ ਸਾਰੇ ਵਸਨੀਕ ਜਿਹੜੇ ਆ, ਸਾਡੇ ਮੇਰੇ ਵਾਰਡ ਦੇ ਪੂਰਾ ਵਾਰਡ ਨੰਬਰ 11 ਫੇਜ਼ 7 ਦੇ ਲੋਕ ਜਿਹੜੇ ਆ, ਉਹ ਸਾਰੇ ਦੇਖੋ ਸਾਰੀ ਰਾਤ ਨਹੀਂ ਸੁੱਤੇ ਹੈ। ਇੰਨੀ ਪ੍ਰੋਬਲਮ ਹੈ। ਅੱਧੇ ਪਾਸੇ ਇਹਨਾਂ ਨੇ ਲਾਈਟ ਚਲਾਤੀ, ਉਹ ਵੀ ਸਿੱਧੇ ਲੋਕ ਜਿਹੜੇ ਰਹਿ ਗਏ ਸਾਡੇ, ਉਹਨਾਂ ਨੂੰ ਮੈਂ ਕਿੰਨੀ ਵਾਰ ਸਵੇਰ ਦਾ ਫੋਨ ਕਰ ਚੁੱਕੀ ਹਾਂ, ਮੇਰੇ ਹਸਬੰਡ ਫੋਨ ਕਰ ਚੁੱਕੇ ਹੈ, ਐਸਡੀਓ ਸਾਹਿਬ ਨੂੰ ਵੀ, ਜੇਈ ਸਾਹਿਬ ਨੂੰ ਵੀ ਤੇ ਲਾਈਨਮੈਨਾਂ ਨੂੰ ਵੀ। ਕੋਈ ਪਹਿਲੇ ਫੋਨ ਚੱਕਣ ਨੂੰ ਤਿਆਰ ਨਹੀਂ ਹੈ, ਨਾ ਹੀ ਉਹ ਕਿਸੇ ਤਰੀਕੇ ਨਾਲ ਵੀ ਸਾਡੀ ਕੋਈ ਹੈਲਪ ਕਰ ਰਹੇ ਹੈਗੇ ਆ।
24 ਘੰਟੇ ਹੋ ਗਏ ਔਰ ਫਲੈਕਚੁਏਸ਼ਨ ਦੀ ਜਿਹੜੀ ਪ੍ਰੋਬਲਮ ਸਭ ਤੋਂ ਜ਼ਿਆਦਾ ਇੱਥੇ ਸੱਤ ਵਿੱਚ ਚੱਲ ਰਹੀ ਹੈ। ਇਸ ਤੋਂ ਇਲਾਵਾ ਇਹ ਆਪਣਾ ਕਹਿਣ ਨੂੰ ਪੋਸ਼ ਏਰੀਆ, ਪਰ ਇੱਥੇ ਇੱਕ ਸਲੰਮ ਏਰੀਆ ਵਾਲਾ ਹਾਲ ਬਣਾ ਰੱਖਿਆ। ਬਿਜਲੀ ਫ੍ਰੀ ਦੇਣੀ, ਫ੍ਰੀ ਦੇਣ ਨੂੰ ਆਪਾਂ ਨੂੰ ਕੋਈ ਇਤਰਾਜ਼ ਨਹੀਂ, ਫ੍ਰੀ ਦੇ ਰਹੇ ਹੋ, ਆਪਣੇ ਖਾਤੇ 'ਚ ਦਿਓ, ਕੋਈ ਗੱਲ ਨਹੀਂ, ਪਰ ਉਹਦੇ ਨਾਲ ਸਹੂਲਤਾਂ ਦੇ ਦਿਓ ਬਿਜਲੀ ਫ੍ਰੀ ਦੇ ਨਾਲ ਨਾਲ। ਤੇ
ਜੱਪ ਸਟੱਡੀ ਉਹ ਕੰਪਨੀ ਹੈ ਜਿਹਨੇ ਹੁਣੇ 5.5 ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ 100% ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।
ਦੇਖੋ, ਪੰਜਾਬ ਸਰਕਾਰ ਦਾ ਕੀ ਹਾਲ ਹੈ। ਸਾਡੇ ਸਾਰੇ ਵਸਨੀਕ ਜਿਹੜੇ ਆ, ਸਾਡੇ ਮੇਰੇ ਵਾਰਡ ਦੇ ਪੂਰਾ ਵਾਰਡ ਨੰਬਰ 11 ਫੇਜ਼ 7 ਦੇ ਲੋਕ ਜਿਹੜੇ ਆ, ਉਹ ਸਾਰੇ ਦੇਖੋ ਸਾਰੀ ਰਾਤ ਨਹੀਂ ਸੁੱਤੇ ਹੈ। ਇੰਨੀ ਪ੍ਰੋਬਲਮ ਹੈ। ਅੱਧੇ ਪਾਸੇ ਇਹਨਾਂ ਨੇ ਲਾਈਟ ਚਲਾਤੀ, ਉਹ ਵੀ ਅਸੀਂ ਆਪ ਗਏ ਆ। ਜੇਈ ਸਾਹਿਬ ਨੂੰ ਵੀ ਪਤਾ ਹੈ, ਮੇਰੀ ਵੀਡੀਓ ਵੀ ਬਣੀ ਹੋਈ ਹੈ। ਸਾਰੀ ਰਾਤ ਅਸੀਂ ਉਹਨਾਂ ਦੇ ਨਾਲ ਰਹੇ ਹਾਂ। ਈਵਨ ਕਿ ਮੇਰੇ ਹਸਬੰਡ ਦੀ ਇੰਨੀ ਸਿਰ ਤੇ ਦਰਦ ਹੋ ਗਈ, ਉਹਨਾਂ ਨੂੰ ਇੰਜੈਕਸ਼ਨ ਲਵਾਉਣਾ ਪਿਆ ਰਾਤ ਨੂੰ ਜਾ ਕੇ ਮੈਨੂੰ ਇੰਡਸ ਵਿੱਚ। ਉਸ ਤੋਂ ਬਾਅਦ, ਉਸ ਦੇ ਬਾਵਜੂਦ ਵੀ ਦੇਖੋ ਹਾਲੇ ਜਿਹੜੇ ਅੱਧੇ ਲੋਕ ਜਿਹੜੇ ਰਹਿ ਗਏ ਸਾਡੇ, ਉਹਨਾਂ ਨੂੰ ਮੈਂ ਕਿੰਨੀ ਵਾਰ ਸਵੇਰ ਦਾ ਫੋਨ ਕਰ ਚੁੱਕੀ ਹਾਂ, ਮੇਰੇ ਹਸਬੰਡ ਫੋਨ ਕਰ ਚੁੱਕੇ ਹੈ, ਐਸਡੀਓ ਸਾਹਿਬ ਨੂੰ ਵੀ, ਜੇਈ ਸਾਹਿਬ ਨੂੰ ਵੀ ਤੇ ਲਾਈਨਮੈਨਾਂ ਨੂੰ ਵੀ। ਕੋਈ ਪਹਿਲੇ ਫੋਨ ਚੱਕਣ ਨੂੰ ਤਿਆਰ ਨਹੀਂ ਹੈ, ਨਾ ਹੀ ਉਹ ਕਿਸੇ ਤਰੀਕੇ ਨਾਲ ਵੀ ਸਾਡੀ ਕੋਈ ਹੈਲਪ ਕਰ ਰਹੇ ਹੈਗੇ ਆ। ਨੋ ਡਾਊਟ ਮੈਂ ਉਹਨਾਂ ਦੀ ਪ੍ਰੋਬਲਮ ਇਹ ਗੱਲ ਮੈਨੂੰ ਦੱਸ ਰਹੇ ਆ ਕਿ ਦੋ ਬੰਦੇ ਹੀ ਆ ਅਸੀਂ, ਲੇਕਿਨ ਇਹ ਪ੍ਰੋਬਲਮ ਸਰਕਾਰ ਨੂੰ ਸੋਚਣੀ ਚਾਹੀਦੀ ਕਿ ਦੋ ਬੰਦੇ ਨਾਲ ਜੇ ਕੰਮ ਪੂਰਾ ਮੋਹਾਲੀ ਜੇ ਨਹੀਂ ਸਾਂਭਿਆ ਜਾ ਰਿਹਾ, ਸੱਤ ਫੇਜ਼ ਦਿੱਤਾ ਹੈ ਤੁਸੀਂ, ਮਟੌਰ ਦਿੱਤਾ ਹੈ ਉਹਨਾਂ ਨੂੰ, 70 ਸੈਕਟਰ ਦੇ ਦਿੱਤਾ, 71 ਸੈਕਟਰ ਦੇ ਦਿੱਤਾ। ਮੈਂ ਨਹੀਂ ਕਹਿੰਦੀ ਉਹ ਵਿਹਲੇ ਬੈਠੇ ਹੈ, ਮੈਂ ਇਸ ਗੱਲ ਤੋਂ ਵੀ ਐਗਰੀ ਕਰਦੀ ਹਾਂ, ਬਟ ਉਹਨਾਂ ਨੂੰ ਸੱਤ ਫੇਜ਼ ਦੀ ਵੀ ਤਾਂ ਪ੍ਰੋਬਲਮ ਸੁਣਨੀ ਚਾਹੀਦੀ ਹੈ। ਜੇ ਮੈਂ ਸੱਤ ਫੇਜ਼ 'ਤੇ ਬੰਦਾ ਲਾਈਨਮੈਨ ਨੂੰ ਬੁਲਾਇਆ ਵਾ ਤੇ ਉਸ ਤੋਂ ਬਾਅਦ ਹੀ
ਸਿਰਫ 70 71 ਨੂੰ ਉਹ ਕਰ ਰਹੇ, 70 ਸੈਕਟਰ ਜਾਣਾ ਜੀ, 71 ਸੈਕਟਰ ਜਾਣਾ, ਉਹਨੂੰ ਪ੍ਰੈਫਰੈਂਸ ਦੇ ਰਹੇ ਹਾਂ।
ਸੱਤ ਫੇਜ਼ ਦੇ ਵਸਨੀਕ ਸਾਡੇ ਸਾਰੀ ਸਾਰੀ ਰਾਤ ਸੋ ਨਹੀਂ ਚੁੱਕੇ ਹੈਗੇ।
ਪਿਛਲੇ 30 ਘੰਟੇ ਹੋ ਚੱਲੇ ਆ ਜੀ, 24 ਤੋਂ ਲੈ ਕੇ 30 ਘੰਟੇ, ਕਈ ਘਰਾਂ 'ਚ 30 ਘੰਟੇ ਹੋ ਗਏ, ਕਈ ਘਰਾਂ 'ਚ 24 ਘੰਟੇ ਹੋ ਗਏ ਔਰ ਫਲੈਕਚੁਏਸ਼ਨ ਦੀ ਜਿਹੜੀ ਪ੍ਰੋਬਲਮ ਸਭ ਤੋਂ ਜ਼ਿਆਦਾ ਇੱਥੇ ਸੱਤ ਵਿੱਚ ਚੱਲ ਰਹੀ ਹੈ। ਇਸ ਤੋਂ ਇਲਾਵਾ ਇਹ ਆਪਣਾ ਕਹਿਣ ਨੂੰ ਪੋਸ਼ ਏਰੀਆ, ਪਰ ਇੱਥੇ ਇੱਕ ਸਲੰਮ ਏਰੀਆ ਵਾਲਾ ਹਾਲ ਬਣਾ ਰੱਖਿਆ ਬਿਜਲੀ ਦੇ ਨੂੰ ਲੈ ਕੇ। ਬਿਜਲੀ ਫ੍ਰੀ ਦੇਣੀ, ਫ੍ਰੀ ਦੇਣ ਨੂੰ ਆਪਾਂ ਨੂੰ ਕੋਈ ਇਤਰਾਜ਼ ਨਹੀਂ, ਫ੍ਰੀ ਦੇ ਰਹੇ ਹੋ, ਆਪਣੇ ਖਾਤੇ 'ਚ ਦਿਓ, ਕੋਈ ਗੱਲ ਨਹੀਂ, ਪਰ ਉਹਦੇ ਨਾਲ ਸਹੂਲਤਾਂ ਦੇ ਦਿਓ ਬਿਜਲੀ ਫ੍ਰੀ ਦੇ ਨਾਲ ਨਾਲ। ਤੇ ਅੱਜ ਦੀ ਤਰੀਕ ਆਪਾਂ ਹੁਣ ਮੈਂ ਪਿਛਲੇ 24 ਘੰਟੇ 'ਚ ਮੈਂ ਘੱਟੋ ਘੱਟ 200 ਫੋਨ ਕੀਤੇ ਹੋਣਗੇ ਇਹਨਾਂ ਨੂੰ, ਆਪਣਾ ਡਿਪਾਰਟਮੈਂਟ ਨੂੰ। ਪਹਿਲੀ ਗੱਲ ਤਾਂ ਫੋਨ ਜਲਦੀ ਕਿ ਕੋਈ ਚੱਕਦਾ ਨਹੀਂ ਹੈ। ਇਹਨਾਂ ਦੇ ਕਿਸੇ ਦੇ ਕੋਈ ਫੋਨ ਨਹੀਂ ਚੱਕਿਆ ਡਿਪਾਰਟਮੈਂਟ ਨੇ। ਇਹ ਸਾਰੇ ਮਜਬੂਰ ਹੋ ਕੇ ਮੈਨੂੰ ਫੋਨ ਕਰਦੇ ਨੇ, ਵਾਈਫ ਨੂੰ ਫੋਨ ਕਰਦੇ ਆ, ਕੌਂਸਲਰ ਹੋਣ ਦੇ ਨਾਤੇ। ਸਾਡੀ ਵੀ ਕੁਝ ਮਜਬੂਰੀਆਂ, ਸਾਡੀ ਵੀ ਬਾਉਂਡੇਸ਼ਨ ਆ, ਜਦ ਕਿ ਇਹ ਜਿਹੜਾ ਬਿਜਲੀ ਦਾ ਕੰਮ ਹੈ ਸਾਡੇ ਅੰਡਰ ਨਹੀਂ ਆਉਂਦਾ, ਇਹ ਬਿਜਲੀ ਵਿਭਾਗ ਨਗਰ ਨਿਗਮ ਦੇ ਅੰਡਰ ਨਹੀਂ ਆਉਂਦਾ। ਅਸੀਂ ਇੱਕ ਪਰਿਵਾਰ ਹੈ ਸਾਡਾ ਇਹ, ਅਸੀਂ ਪਰਿਵਾਰ ਨੂੰ ਦਿੱਕਤ ਆ ਰਹੀ ਹੈ, ਅਸੀਂ ਇਸ ਕਰਕੇ ਖੜ੍ਹੇ ਨਾਲ ਕਿ ਸਾਡੇ ਪਰਿਵਾਰ ਨੂੰ ਦਿੱਕਤਾਂ ਆ ਰਹੀਆਂ। ਔਰ ਮੈਂ ਅੱਜ ਘੱਟੋ ਘੱਟ ਚਾਰ ਵਾਰ ਮੈਂ ਜੇਈ ਸਾਹਿਬ ਨੂੰ ਕਹਿ ਕੇ ਬੰਦਾ ਲੈ ਕੇ ਆਇਆ, ਪਰ ਚਾਰੋਂ ਵਾਰ ਸੈਕਟਰ 70 ਤੋਂ ਫੋਨ ਆ ਗਿਆ ਜੀ, 71 ਤੋਂ ਫੋਨ ਆ ਗਿਆ, ਉਹ ਅਰਜੈਂਟ ਜਾਣਾ ਜੀ। ਇਹ ਕੋਈ ਲੋਜਿਕ ਥੋੜ੍ਹਾ ਨਹੀਂ ਜੀ। ਇਹ ਵੀ ਤਾਂ ਵਸਨੀਕ ਹੈ, ਇਹ ਵੀ ਟੈਕਸ ਦਿੰਦੇ ਆ ਘਰ ਦਾ। ਇਹਨਾਂ ਨੂੰ ਤੁਸੀਂ ਇਗਨੋਰ ਕਰੀ ਜਾ ਰਹੇ ਹੋ, ਬਾਕੀ ਤੁਸੀਂ 70 71 ਵਾਲੇ ਜਾਂ ਉਧਰ ਇੰਡਸਟਰੀ ਏਰੀਆ। ਸਭ ਤੋਂ ਵੱਡੀ ਸਾਡੀ ਇਹਦੀ ਬਿਜਲੀ ਵਿਭਾਗ ਦੀ ਜਿਹੜੀ ਹੈਗੀ ਆ ਕਿ ਬਿਜਲੀ ਵਿਭਾਗ ਕੋਲ ਕਰਮਚਾਰੀ ਹੈ ਨਹੀਂ। ਦੋ ਕਰਮਚਾਰੀ ਹੈ ਜਿਹੜੇ ਸ਼ਿਫਟ ਵਾਈਜ਼, ਜਿਹੜੇ ਇਹਨਾਂ ਨੇ ਪੂਰੇ ਮੋਹਾਲੀ 'ਚ ਆਪਣਾ ਸੱਤ ਫੇਸ ਕਵਰ ਕਰਦੇ ਆ ਦੋ ਕਰਮਚਾਰੀ, ਔਰ ਮਟੌਰ ਕਵਰ ਕਰਦੇ ਆ, 70 ਸੈਕਟਰ, 71 ਸੈਕਟਰ। ਇਸ ਤੋਂ ਇਲਾਵਾ ਇੰਡਸਟਰੀ ਏਰੀਆ ਵੀ ਕੁਝ ਦਿੱਤਾ ਗਿਆ। ਉਹ ਦੋ ਬੰਦੇ ਆ, ਜਦ ਇੱਕ ਕੰਪਲੇਂਟ ਕਰਨ ਜਾਂਦਾ ਕੋਈ ਬੰਦਾ, ਉਹਨੂੰ ਘੱਟੋ ਘੱਟ ਇੱਕ ਕੰਪਲੇਂਟ ਠੀਕ ਕਰਨ ਨੂੰ ਅਰਾਊਂਡ ਅਬਾਊਟ ਕੋਈ ਇਹ ਕਹਿ ਲਓ ਕਿ ਘੰਟਾ ਤੋਂ ਲੈ ਕੇ 2 ਘੰਟਾ ਲੱਗ ਜਾਂਦਾ, ਤੇ ਉਹ ਕਿੱਥੋਂ ਸੰਭਾਲਣਗੇ ਇੰਨਾ ਵੱਡਾ ਏਰੀਆ? ਜੀ, ਹੁਣ ਆਪਾਂ ਉਹਨੂੰ ਹਨੇਰੀ ਝੱਖੜ ਦੇ ਇੱਕ ਰੂਪ 'ਚ ਕਹਿ ਦਈਏ ਕਿ ਹਨੇਰੀ ਝੱਖੜ ਕਰਕੇ ਨੁਕਸਾਨ ਹੋਇਆ ਜੀ, ਹਨੇਰੀ ਝੱਖੜ ਕਰਕੇ ਬੰਦ ਹੋਇਆ, ਪਰ ਉਸ ਤੋਂ ਪਹਿਲਾਂ ਸਾਡੀ ਆਪਣੀ ਡਿਊਟੀ ਨਹੀਂ ਬਣਦੀ ਬਿਜਲੀ ਵਿਭਾਗ ਦੀ ਕਿ ਜੇ ਹਨੇਰੀ ਝੱਖੜ ਕਰਕੇ ਹੋਇਆ ਤਾਂ ਸਾਡੀ ਕੋਲ ਮੈਨ ਪਾਵਰ ਉਨੀ ਹੋਣੀ ਚਾਹੀਦੀ ਹੈ। ਮੈਨ ਪਾਵਰ ਆਪਣੇ ਕੋਲ ਹੈ ਨਹੀਂ, ਮੈਨ ਪਾਵਰ ਦੇ ਨਾਲ ਸਮਾਨ ਨਹੀਂ ਹੈ ਉਹਨਾਂ ਕੋਲ ਪੂਰਾ। ਜੇ ਆਪਾਂ ਦਰਖਤ ਕੱਟਣ ਲਈ ਸਮਾਨ ਨਹੀਂ ਹੈ ਉਹਨਾਂ ਕੋਲ, ਜਾਂ ਹੋਰ ਸਮਾਨ ਜਿਹੜਾ ਇਲੈਕਟ੍ਰੀਕਲ ਚੀਜ਼ਾਂ ਦੀ ਹੁੰਦੀ ਹੈ, ਥਿੰਬਲ ਤੱਕ ਨਹੀਂ ਉਹਨਾਂ ਕੋਲ ਪਏ ਇਸ ਟਾਈਮ। ਜੇ ਆਪਾਂ ਗੱਲ ਕਰੀਏ ਥਿੰਬਲ ਹੁਣ ਜਿਹੜੇ ਅੱਜ ਰੋਜ਼ ਕੋਈ ਨਾ ਕੋਈ ਤਾਰ ਸੜੀ ਹੁੰਦੀ ਹੈ। ਤੁਹਾਨੂੰ ਪਤਾ ਗਰਮੀਆਂ ਦਾ ਸੀਜ਼ਨ ਹੈ, ਗਰਮੀ ਦੇ ਸੀਜ਼ਨ ਵਿੱਚ ਬਿਜਲੀ ਪਾਣੀ ਇੱਕ ਆਮ ਬੰਦੇ ਦੀ ਜ਼ਰੂਰਤ ਹੈਗੀ ਹੈ, ਹਰ ਇੱਕ ਬੰਦੇ ਦੀ। ਔਰ ਅੱਜ ਦੇ ਆਪਾਂ ਗੱਲ ਕਰੀਏ ਬਿਜਲੀ ਜਾਏਗੀ ਤਾਂ ਪਾਣੀ ਨਾਲ ਸਾਨੂੰ ਮੈਸੇਜ ਆ ਜਾਂਦਾ ਜੀ ਪਾਣੀ ਦੇ ਮਹਿਕਮੇ ਤੋਂ ਜੀ, ਉੱਥੋਂ ਪਹਿਲੇ ਫੇਸ ਤੋਂ ਬਿਜਲੀ ਬੰਦ ਹੋ ਗਈ ਹੈ, ਸੱਤ ਫੇਸ ਤੋਂ ਬੰਦ ਹੋ ਗਈ ਹੈ, ਕਿਸੇ ਹੋਰ ਮੁਲਕ ਬੰਦ ਹੋ ਗਈ ਹੈ। ਪਰ ਲੋਕੀ ਤਾਂ ਪਰੇਸ਼ਾਨ ਹੋ ਰਹੇ ਆ। ਜਾਂ ਤਾਂ ਆਪਾਂ ਸਹੂਲਤਾਂ ਦਈਏ, ਟੈਂਕਰ ਭੇਜੀਏ ਹਰ ਇੱਕ ਦੇ ਘਰੇ, ਜਾਂ ਆਪਾਂ ਸਹੂਲਤਾਂ ਦਈਏ ਕਿ ਹਾਂਜੀ ਆਪਣਾ ਬਿਜਲੀ ਜਿਹੜੀ ਫ੍ਰੀ, ਤੇ ਫ੍ਰੀ ਬਿਜਲੀ ਸਾਨੂੰ ਨਹੀਂ ਚਾਹੀਦੀ, ਅਸੀਂ ਬਿਜਲੀ ਫ੍ਰੀ ਨਹੀਂ ਚਾਹੁੰਦੇ, ਸਾਨੂੰ ਚਾਹੀਦਾ, ਸਾਨੂੰ ਸਹੂਲਤ ਚਾਹੀਦੀ ਇੱਥੇ ਜੀ।
ਸਵੇਰ ਦੇ ਫੋਨ ਕਰ ਰਹੇ ਜੀ ਇਸ ਨੰਬਰ ਤੇ, ਜੇਈ ਦੇ ਨੰਬਰ ਤੇ। ਇਹ ਜੇਈ ਨਾ ਫੋਨ ਚੱਕ ਰਿਹਾ, ਨਾ ਕੋਈ ਜਵਾਬ ਦੇ ਰਿਹਾ, ਨਾ ਕਾਲ ਬੈਕ ਕਰ ਰਿਹਾ। ਬੈਲ ਜਾ ਰਹੀ ਹੈ, ਫੋਨ ਨਹੀਂ ਚੱਕਦਾ।
जिस नंबर से आप संपर्क करना चाहते हैं, वह अभी स्विच ऑफ है।
वीरेंद्र।
ਕੀ ਪ੍ਰੋਬਲਮ ਆ ਰਹੀ ਹੈ?
लाइट नहीं है जी, कल 3 बजे, 4 बजे से, ठीक है, लाइट नहीं है और बहुत लो वोल्टेज है, 80-90 वोल्ट के आसपास है। तो इसमें सारे होम अप्लायंसेस वगैरह को कुछ सड़ गए हैं, कुछ सड़ जाएंगे। तो हमारी यही रिक्वेस्ट है कि जल्दी से जल्दी जो है इलेक्ट्रिसिटी रिस्टोर की जाए।
ਗੁਲਜ਼ਾਰ ਸਿੰਘ, HM 523, ਫੇਜ਼ 7।
ਕੀ ਪ੍ਰੋਬਲਮ ਆ ਰਹੀ ਸਰ?
ਲਾਈਟ ਨਹੀਂ ਆ ਰਹੀ ਸਰ।
ਕਦੋਂ ਤੋਂ ਨਹੀਂ ਆ ਰਹੀ?
ਕੱਲ੍ਹ ਰਾਤ ਦੀ।
ਤੇ ਇਹਦੀ ਕੰਪਲੇਂਟ ਕਰੀ ਤੁਸੀਂ?
ਹਾਂ, ਕੀਤੀ ਹੋਈ।
ਸਰ, ਕੀ ਨਾਮ ਹੈ ਆਪਣਾ?
ਸਤਵੰਤ ਸਿੰਘ ਜੀ, HM 526, ਫੇਜ਼ 7 ਜੀ। ਕੱਲ੍ਹ ਰਾਤ ਦਾ ਜਦੋਂ ਦਾ ਤੂਫਾਨ ਚੱਲਿਆ ਜੀ, ਉਸ ਤੋਂ ਬਾਅਦ ਇੱਕ ਫੇਜ਼ ਦੀ ਲਾਈਟ ਨਹੀਂ ਆ ਰਹੀ, ਇੱਕ ਦੀ ਆ ਰਹੀ ਹੈ, ਉਹ ਵੀ ਬਹੁਤ ਡਿਮ ਜੀ।
ਤੇ ਤੁਸੀਂ ਇਹਦੀ ਕੰਪਲੇਂਟ ਕਰੀ?
ਹਾਂਜੀ, ਕੀਤੀ ਹੋਈ ਜੀ। ਸਾਡੇ ਨਾਲ ਤੁਰਦੇ ਆ ਜੀ, ਉਹ ਤਾਂ ਰਾਤ ਦੇ ਲੱਗੇ ਹੋਏ ਆ, ਪਤਾ ਲੈਂਦੇ ਖਬਰ ਸਾਹਿਬ, ਉਹ ਇਕੱਲੇ ਪਰ ਕੀ ਕਰ ਲੈਣਗੇ ਜੀ?
ਉਹਦਾ ਵੀਡੀਓ ਪਾ ਰਹੇ।
ਉਹਨਾਂ ਦਾ ਅੱਗੋਂ ਫੋਨ ਜੇਈ ਨੂੰ, ਐਕਸੀਅਨ ਨੂੰ, ਸਾਰਿਆਂ ਨੂੰ ਕਰੀ ਜਾਂਦੇ, ਅੱਗੋਂ ਪਰ ਕੋਈ ਕਾਰਵਾਈ ਨਹੀਂ ਹੁੰਦੀ।
ਮੈਂ ਦੱਸਣਾ ਚਾਹਾਂਗਾ, ਬਤੌਰ ਇੱਕ ਕੌਂਸਲਰ ਹੋਣ ਦੇ ਨਾਤੇ, ਮੇਰੀ ਵਾਈਫ ਇੱਥੋਂ ਦੀ ਕੌਂਸਲਰ ਹੈ, ਅਸੀਂ ਆਪਣੇ ਜਿਹੜੇ ਵਸਨੀਕਾਂ ਨੂੰ ਪ੍ਰੋਪਰ ਜਾਗਰੂਕ ਕਰੀਦਾ ਕਿ ਅੱਜ ਲਾਈਟ ਆਣੀ ਹੈ, ਨਹੀਂ ਆਣੀ, ਅੱਜ ਪਾਣੀ ਦੀ ਸਪਲਾਈ ਹੋਣੀ, ਨਹੀਂ ਹੋਣੀ। ਬਟ ਸਾਨੂੰ ਸਾਡੇ ਡਿਪਾਰਟਮੈਂਟ ਵੱਲੋਂ ਜੇ ਸਹਿਯੋਗ ਮਿਲੇ, ਸਾਨੂੰ ਕੱਟਾਂ ਦੇ ਬਾਰੇ ਪਤਾ ਲੱਗਣਾ ਚਾਹੀਦਾ ਕਿ ਅੱਜ ਬਿਜਲੀ ਦਾ ਕੱਟ ਹੈਗਾ, ਸਾਨੂੰ ਪਹਿਲਾਂ ਪਤਾ ਹੋਣਾ ਚਾਹੀਦਾ ਹੈ। ਨਹੀਂ ਪਤਾ ਲੱਗਦਾ ਸਾਨੂੰ। ਉਸੇ ਲੋਕੀ ਅੱਜ ਦੀ ਗਰਮੀ ਦਾ ਤੁਸੀਂ ਦੇਖ ਲਓ, ਕੋਈ 40 50 ਦੀ ਡਿਗਰੀ ਚੱਲ ਰਿਹਾ ਇੱਥੇ ਇਸ ਟਾਈਮ ਜਿਹੜਾ ਚੱਲ ਰਿਹਾ ਹੈ, ਤੇ ਉਹਦੇ ਵਿੱਚ ਆਪਾਂ ਉਸ ਡਿਗਰੀ ਵਿੱਚ ਕਿਵੇਂ ਆਪਣੇ ਘਰਾਂ 'ਚ ਰਹਿ ਸਕਦੇ ਹਾਂ? ਇੱਕ
ਕੱਟ ਨਹੀਂ ਹੈ ਤੇ ਪ੍ਰੋਬਲਮ ਹੈ।
ਇਹ ਸਰ ਪ੍ਰੋਬਲਮ ਦੇਖੋ, ਪ੍ਰੋਬਲਮ ਨਾਮ ਦਿੱਤਾ ਜਾ ਰਿਹਾ ਹੈ, ਜਦ ਕਿ ਇਸ ਚੀਜ਼ ਨੂੰ ਪਤਾ ਹੈ ਕਿ ਹਨੇਰੀ ਝੱਖੜ ਆਣੀ ਹੈ। ਜਦ ਤੁਹਾਨੂੰ ਪਤਾ ਕਿ ਹਨੇਰੀ ਝੱਖੜ ਆਣੀ, ਸਾਡੇ ਪੇੜ ਜਿਹੜੇ ਹੈਗੇ ਆ ਉੱਪਰ ਹੈਗੇ, ਉਹਨੂੰ ਪਹਿਲਾਂ ਕੱਟ ਕੇ ਰੱਖੋ। ਅਸੀਂ ਇਸ ਮੌਕੇ ਤੇ ਕੱਟ ਰਹੇ ਹਾਂ। ਫਿਰ ਸਭ ਤੋਂ ਵੱਡੀ ਗੱਲ ਹੈ, ਜਿਹੜੇ ਤੁਸੀਂ ਕੰਟਰੋਲ ਰੂਮ 'ਚ ਬੰਦੇ ਬਿਠਾ ਰੱਖੇ ਨੇ, ਉਹ ਜਦੋਂ ਚਾਹੋ ਉੱਥੇ 7 ਫੇਜ਼ ਦਾ ਜਾਓ, ਉਹ ਬੰਦ ਪਿਆ, 24 ਘੰਟੇ ਬੰਦ ਰਹਿੰਦਾ ਉੱਥੇ ਔਰ ਫੋਨ ਚੱਕਣਾ ਨਹੀਂ। ਮੈਂ ਭਾਜੀ ਅਰਾਊਂਡ ਅਬਾਊਟ 700 ਫੋਨ ਸੁਣ ਚੁੱਕਾ ਕੱਲ੍ਹ ਔਰ ਅੱਜ ਦੇ ਵਿੱਚ, 700-800 ਫੋਨ ਸੁਣ ਚੁੱਕਾ। ਸਾਡੀ ਜੋ ਰਿਸਪੌਂਸਿਬਿਲਟੀ ਨਹੀਂ ਹੈ ਉਸ ਚੀਜ਼ ਦੀ, ਬਿਜਲੀ ਵਿਭਾਗ ਦੀ ਹੈ, ਉਹ ਰਿਸਪੌਂਸਿਬਿਲਟੀ ਬਿਜਲੀ ਵਿਭਾਗ ਦੀ ਹੈ, ਪਰ ਅਸੀਂ ਇਹ ਪਰਿਵਾਰ ਹੈ ਮੇਰਾ, ਅਸੀਂ ਇਸ ਕਰਕੇ ਇਹਨਾਂ ਨਾਲ ਖੜੇ ਹਾਂ।
ਸਰ, ਪਰ ਕੰਪਲੇਂਟ ਤਾਂ ਕਹਿੰਦੇ ਆਨਲਾਈਨ ਹੁੰਦੀ ਹੈ।
ਸਰ, ਆਨਲਾਈਨ ਵੀ ਹੁੰਦੀ ਹੈ, ਈਵਨ that ਮੈਂ ਫੋਨ ਤੇ ਵੀ ਕਈ ਵਾਰ ਮੇਰੀ ਐਸਡੀਓ ਨਾਲ ਗੱਲ ਹੋ ਚੁੱਕੀ ਹੈ, ਜੇਈ ਨਾਲ ਗੱਲ ਹੋ ਚੁੱਕੀ ਹੈ, ਲਾਈਨਮੈਨ ਵੀ ਆਏ ਹੈ, ਪਰ ਉਹ ਮਜਬੂਰ ਹੈ ਜੀ, ਉਹਨਾਂ ਕੋਲ ਸਮਾਨ ਨਹੀਂ ਜਾਂ ਉਹਨਾਂ ਕੋਲ ਬੰਦੇ ਘੱਟ ਹੋਣ ਕਰਕੇ ਵੀ ਦਿੱਕਤ ਆ ਰਹੀ ਹੈ।
ਸਾਡੀ ਰਾਤ ਦੀ 12:15 ਵਜੇ ਲਾਈਟ ਗਈ ਹੈ। ਉਸ ਤੋਂ ਪਹਿਲਾਂ ਬੜੀ ਡਿਮ ਆ ਰਹੀ ਸੀ ਲਾਈਟ, ਫਲਕਚੁਏਟ ਕਰ ਰਹੀ ਸੀ ਬਹੁਤ ਜ਼ਿਆਦਾ। 12:15 ਵਜੇ ਦੀ ਲਾਈਟ ਗਈ ਹੋਈ ਆ, ਉਸ ਤੋਂ ਲੈ ਕੇ ਅਸੀਂ ਕਿੰਨੀਆਂ ਕਸਟਮਰ ਕੇਅਰ ਦੇ ਕੰਪਲੇਂਟਸ ਕਰ ਚੁੱਕੇ ਹਾਂ। ਘੱਟੋ ਘੱਟ 50 ਕੰਪਲੇਂਟਸ ਹੋਣੀਆਂ ਸਾਡੀਆਂ। ਹਰ ਵਾਰੀ ਨਵਾਂ ਬੰਦਾ ਉੱਥੋਂ ਬੋਲਦਾ ਸੀ ਤੇ ਅਸੀਂ ਕੌਂਸਲਰ ਸਾਹਿਬ ਨੂੰ ਵੀ ਫੋਨ ਕੀਤਾ, ਉਹਨਾਂ ਦੇ ਹਸਬੰਡ ਨੂੰ ਫੋਨ ਕੀਤਾ ਤੇ ਕੋਈ ਹੱਲ ਨਹੀਂ ਨਿਕਲਿਆ ਸਾਡਾ। ਹੁਣ ਅੱਜ ਤੱਕ ਸਾਡੀ ਲਾਈਟ ਨਹੀਂ ਆਈ। ਗਰਮੀਆਂ ਦੇ ਦਿਨ ਦੱਸੋ ਕਿੰਨੀ ਮੁਸ਼ਕਿਲ ਹੈ ਵੀ ਇੰਨੀ ਮੁਸ਼ਕਿਲ ਦੇ ਵਿੱਚ ਲਾਈਟ ਤੋਂ ਬਿਨਾਂ ਰਹਿਣਾ।
ਜੱਪ ਸਟੱਡੀ ਉਹ ਕੰਪਨੀ ਹੈ ਜਿਨੇ ਹੁਣੇ 5.5 ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ 100% ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।